ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ sarb dairy farm ਤੇ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਜਰਸੀ ਕ੍ਰਾਸ ਵੈੜ ਦੀ ਲੈ ਕੇ ਆਏ ਜੇ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਵੈੜ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ ਜੀ। ਬਹੁਤ ਹੀ ਵਧੀਆ ਘਰ ਰੱਖਣ ਵਾਸਤੇ ਵੈੜ ਜੇ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ ਜੀ। ਰੇਟ ਵੀ ਦੱਸਾਂਗੇ, ਰੇਟ ਬਿਲਕੁਲ ਜਾਇਜ਼ ਹੋਏਗਾ ਜੀ ਇਸ ਵੈੜ ਦਾ। ਵੀਡੀਓ ਦੇਖਣ ਤੋਂ ਪਹਿਲਾਂ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਜੀ। ਲਓ ਜੀ, ਦੇਖ ਸਕਦੇ ਪਹਿਲਾਂ ਵੈੜ ਦੀ ਫੇਸ ਕੁਆਲਿਟੀ ਦੇਖ ਸਕਦੇ ਜੀ। ਜਰਸੀ ਕ੍ਰਾਸ ਵੈੜ ਜੀ, ਪਹਿਲਾ ਸੂਆ ਇਸ ਵੈੜ ਨੇ ਸੂਣਾ ਜੇ। ਬਹੁਤ ਵਧੀਆ ਫੇਸ ਕੁਆਲਿਟੀ ਜੇ, ਦੇਖ ਸਕਦੇ ਜੀ। ਪੂਰੀ ਸੰਭੀ ਪਲੀ ਤੇ ਰਾਜੀ ਵੈੜ ਜੇ। ਲਓ ਜੀ, ਤੁਹਾਨੂੰ ਥਣ ਨੇੜੇ ਚੈੱਕ ਕਰਾਈਏ ਜੀ। ਥਣਾਂ ਜਿਹੜਾ ਸਾਈਜ਼ ਜੇ ਕਾਫੀ ਵਧੀਆ ਜੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਦੇ, ਵਿੱਥੀ ਤੇ ਗੈਪ ਤੇ ਦੇਖ ਸਕਦੇ ਜੀ। ਲਓ, ਥਣਾਂ ਦੇ ਵਿੱਚ ਗੈਪ ਬਹੁਤ ਜ਼ਿਆਦਾ ਜੀ, ਦੇਖ ਸਕਦੇ ਜੀ। ਲਓ, ਚੱਡਾ ਓਨਾ ਹੀ ਗਾਂਹ ਨੂੰ ਜੇ ਤੇ ਓਨਾ ਹੀ ਪਿਛਾਂਹ ਨੂੰ ਜੇ, ਦੇਖ ਸਕਦੇ ਜੇ। ਬਹੁਤ ਵਧੀਆ ਚੱਡੇ ਤਿਆਰੀ ਵੈੜ ਨੇ ਕੀਤੀ ਜੇ। ਬਾਕੀ ਜੋ ਸੂਣ ਦੇ ਵਿੱਚ ਸਮਾਂ ਜੇ ਇਸ ਵੈੜ ਦੇ, ਉਹ ਤਿੰਨ ਤੋਂ ਚਾਰ ਦਿਨ ਬਾਕੀ ਰਹਿੰਦਾ ਜੇ। ਹਜੇ ਚੱਡੇ ਦੀਆਂ ਹੋਰ ਵੀ ਵਾਲਟੇਲਾਂ ਕੱਢ ਕੇ ਫੇਰ ਇਸ ਵੈੜ ਨੇ ਸੂਣਾ ਜੇ। ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਦੇਖ ਸਕਦੇ ਜੇ। ਲਓ ਜੀ, ਦੇਖ ਸਕਦੇ ਜੇ, ਜਰਸੀ ਕ੍ਰਾਸ ਵੈੜ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਹੈ, ਵੈੜਾਂ ਬਿਲਕੁਲ ਨਹੀਂ ਮਨਾਉਂਦੀਆਂ। ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਦੇਖ ਸਕਦੇ ਜੀ। ਬਾਕੀ ਜੇਕਰ ਕਿਸੇ ਵੀਰ ਦੀ ਵੀ ਵੈੜ ਪਸੰਦ ਆਉਂਦੀ ਏ, ਤੁਸੀਂ ਇੱਥੇ ਆਓ, ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਜੇਕਰ ਕਿਸੇ ਵੀਰ ਨੇ ਦੂਰੋਂ ਆਉਣਾ ਵਾ, ਨਹੀਂ ਆ ਸਕਦਾ, ਆਨਲਾਈਨ ਮੰਗਵਾਉਣੀ ਆ, ਉਹ ਵੀ ਆਪਣੀ ਪੂਰੀ ਗਾਰੰਟੀ ਹੈਗੀ ਜੀ। ਉਹ ਵੀ ਤੁਸੀਂ ਆਪਣੇ ਕੋਲੋਂ ਫੋਨ ਕਾਲ ਕਰਕੇ ਤੇ ਵੈੜ ਖਰੀਦ ਸਕਦੇ ਜੇ। ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਦੇਖ ਸਕਦੇ ਜੇ। ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਪੰਜ ਅੱਠ ਅੱਸੀ ਦੋ ਸੌ ਬਾਹਠ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਲਓ ਜੀ, ਦੇਖ ਸਕਦੇ ਜੀ, ਵੈੜ ਕਾਫੀ ਕੁਆਲਿਟੀ ਵਾਲੀ ਜੇ। ਰੇਟ ਹੈ ਜੋ ਇਸ ਵੈੜ ਦਾ, ਉਹ ਬਿਲਕੁਲ ਜਾਇਜ਼ ਰੱਖਿਆ ਗਿਆ ਜੇ। ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਇਹ ਸਿਰਫ ਤੁਹਾਨੂੰ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਜੇ ਵੀਰ ਜੀ, ਬਸ ਛੋੜ ਹੀ ਹੋਏਗੀ ਜੀ ਵਿੱਚੋਂ। ਜੇਕਰ ਕਿਸੇ ਵੀਰ ਦੇ ਵੀ ਵੈੜ ਪਸੰਦ ਆਉਂਦੀ ਹੈ, ਤੁਸੀਂ ਆਪਣੇ ਨਾਲ ਸੰਪਰਕ ਕਰਕੇ ਤੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੀ। ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਸਕਦੇ ਜੀ। ਬਹੁਤ ਵਧੀਆ ਫੇਸ ਕੁਆਲਿਟੀ, ਜਰਸੀ ਕ੍ਰਾਸ ਵੈੜ ਜੇ। ਗਰਮੀ ਇਸ ਵੈੜ ਨੇ ਬਿਲਕੁਲ ਨਹੀਂ ਮਨਾਉਣੀ। ਚੱਡਾ ਤੁਹਾਨੂੰ ਫਿਰ ਤੋਂ ਚੈੱਕ ਕਰਾ ਦਈਏ ਪਿੱਛੇ ਤੋਂ ਜੀ। ਬਹੁਤ ਵਧੀਆ ਚੱਡੇ ਤਿਆਰੀ ਵੈੜ ਨੇ ਹੁਣ ਵੀ ਕੀਤੀ ਆ। ਹਾਲੇ ਤਿੰਨ ਚਾਰ ਦਿਨ ਨਹੀਂ ਵੈੜ ਸੂੰਦੀ, ਅਜੇ ਪੂਰੀਆਂ ਵਾਲਟੇਲਾਂ ਕੱਢ ਕੇ ਫਿਰ ਇਸ ਵੈੜ ਨੇ ਸੂਣਾ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਇਸ ਤਰ੍ਹਾਂ ਹੀ ਵੈੜਾਂ ਬਹੁਤ ਮੁਸ਼ਕਲ ਲੱਭਦੀਆਂ ਜੇ। ਬਾਕੀ ਰੇਟ ਵੀ ਜੀ ਬਿਲਕੁਲ ਜਾਇਜ਼ ਜੇ। ਲਓ ਜੀ, ਦੇਖ ਸਕਦੇ ਜੀ। ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ ਸਰਬ ਡੇਅਰੀ ਫਾਰਮ ਤੇ, ਉਹ ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਵੀ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਲਓ ਜੀ, ਤੁਹਾਨੂੰ ਥਣ ਚੱਡਾ ਫਿਰ ਤੋਂ ਚੈੱਕ ਕਰਾ ਦੀ ਨੇੜੇ ਤੋਂ ਜੀ। ਲਓ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੀ। ਥਣ ਦੂਸਰੀ ਸਾਈਡ ਤੋਂ ਦੇਖ ਸਕਦੇ ਜੀ, ਬਹੁਤ ਵਧੀਆ ਥਣਾਂ ਸਾਈਜ਼ ਜੀ। ਲਓ, ਤੇ ਪੂਰੀ ਸੰਭੀ ਪਲੀ ਰਾਜੀ ਵੈੜ ਦੇ ਉੱਪਰ ਵੀ ਦੇਖ ਸਕਦੇ ਜੀ। ਲਓ ਜੀ, ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।